ਜਿਹਨੂੰ ਕੋਈ ਜ਼ਿਆਦਾ ਢਿੱਡ ਪੀੜ ਹੁੰਦੀ ਹੈ, ਕਦੀ ਟਾਈਮ ਕੱਢ ਕੇ 7 ਤੋਂ 9 ਇੱਥੇ ਆ ਕੇ ਮਿਲ ਲਿਓ। ਘਰ ਬਹਿ ਕੇ ਰੀਲਾਂ ਇੰਟਰਵਿਊਆਂ ਦੇ ਵਿੱਚ ਪੀਜੀਆਈ ਪੀਜੀਆਈ ਦਾ ਰੌਲਾ ਪਾ ਰਹੇ ਆ ਨਾ, ਤਾਂ ਦੂਜਿਆਂ ਨੂੰ ਨਿੰਦ ਰਹੇ ਆ। ਕਦੀ ਕੋਈ ਵਹਿਮ ਕੱਢਣਾ ਹੋਵੇ ਨਾ ਕਿ ਤੁਸੀਂ ਬਹੁਤ ਸੁਥਰੇ ਹੋ ਤੇ ਗੱਲਾਂ ਗੱਲਾਂ 'ਚ ਇਨਡਾਇਰੈਕਟਲੀ ਸਾਡੇ ਤੇ ਤਵੇ ਲਾਉਂਦੇ ਹੋ, ਆਪਣਾ ਮਾਈਕ ਔਨ ਕਰਕੇ, ਕੈਮਰਾ ਔਨ ਕਰਕੇ ਕਦੀ ਮੇਰੇ ਨਾਲ ਆ ਕੇ ਬੈਠੇ ਹੋ। ਇਹ ਸਾਰੇ ਅਟੈਂਸ਼ਨ ਸੀਕਰ ਨੇ, ਵਿਊਜ਼ ਦੇ ਭੁੱਖੇ ਨੇ, ਵਾਹ ਵਾਹ ਦੇ ਭੁੱਖੇ ਨੇ। ਮੈਂ ਰਿਕੁਐਸਟ ਕਰਨਾ ਚਾਹੁੰਦਾ ਸੰਗਤ ਅੱਗੇ, ਇਹਨਾਂ ਲੋਕਾਂ ਦੀ ਗੱਲਾਂ 'ਚ ਨਾ ਆਇਆ ਕਰੋ। ਦੇਖੋ ਕਿੰਨੀ ਸ਼ਰਮ ਵਾਲੀ ਗੱਲ ਹੈ ਸਾਡੇ ਸਮਾਜ ਦੇ ਵਿੱਚ ਕਿ ਇਹ ਪੁੱਤ ਆਪਣੀ ਮਾਂ ਦਾ ਇਲਾਜ ਇਹ ਸੋਚ ਕੇ ਹੀ ਨਹੀਂ ਕਰਾ ਸਕਿਆ ਕਿਉਂਕਿ ਡਾਕਟਰ ਨੇ ਲੱਖ ਰੁਪਏ ਮੰਗ ਲਿਆ ਤੇ 2 ਮਹੀਨੇ ਹੋ ਗਿਆ ਮਦਰ ਦੀ ਕਿਡਨੀ ਡੈਮੇਜ ਹੋਈ ਵੀ ਪੂਰੀ ਇੱਕ, ਤੇ ਡਾਕਟਰ ਕਹਿੰਦਾ ਇਨਫੈਕਸ਼ਨ ਫੈਲ ਜਾਣੀ, ਜ਼ਿੰਦਗੀ ਨੂੰ ਰਿਸਕ ਹੈ, ਆਪਰੇਸ਼ਨ ਕਰਾ ਲਓ। ਤੇ ਵਿਚਾਰਾ ਬੇਟਾ ਸਰਵਣ ਪੁੱਤਰ ਆਪਣੀ ਮਾਂ ਨੂੰ ਲੈ ਕੇ ਗਿਆ ਡਾਕਟਰ ਕੋਲ ਤੇ ਡਾਕਟਰ ਮੰਗ ਰਿਹਾ 1 ਲੱਖ ਰੁਪਇਆ, ਤੇ ਇਹਨਾਂ ਕੋਲ ਆਯੁਸ਼ਮਾਨ ਕਾਰਡ ਵੀ ਹੈ। ਮੈਂ ਪੁੱਛਿਆ ਆਯੁਸ਼ਮਾਨ ਕਾਰਡ ਤੇ ਇਲਾਜ ਨਹੀਂ ਕਰਾਇਆ? ਕਹਿੰਦੇ ਕਿਸੇ ਨੇ ਦੱਸਿਆ ਕਿ ਚੱਲਣਾ ਹੀ ਨਹੀਂ ਹੈ। ਜਦੋਂ ਸਾਡੇ ਕੋਲ ਅੱਜ ਆਏ ਹੈ ਤੇ ਅਸੀਂ ਪ੍ਰਾਈਵੇਟ ਹਸਪੀਟਲ ਭੇਜਿਆ ਇਹਨਾਂ ਨੂੰ ਤੇ ਇਹਨਾਂ ਦਾ ਇਲਾਜ ਫ੍ਰੀ ਹੋਣਾ। ਹੁਣ ਇਹਦੇ ਵਿੱਚ ਦੇਖੋ, ਨਾ ਇਹਨਾਂ ਦੇ ਪੈਸੇ ਲੱਗੇ, ਨਾ ਸਾਡੇ ਪੈਸੇ ਲੱਗੇ, ਨਾ ਤੁਹਾਡੇ ਪੈਸੇ ਲੱਗੇ। ਸਰਕਾਰੀ ਸਕੀਮ ਦੇ ਵਿੱਚ ਇਹਨਾਂ ਦਾ ਇਲਾਜ ਹੋ ਰਿਹਾ। ਲੱਗਿਆ ਕੀ? ਇੱਕ ਗਾਈਡੈਂਸ, ਇੱਕ ਨੌਲੇਜ ਆ। ਜਿਹੜੇ ਘਰ ਬਹਿ ਕੇ ਰੀਲਾਂ ਇੰਟਰਵਿਊਆਂ ਦੇ ਵਿੱਚ ਪੀਜੀਆਈ ਪੀਜੀਆਈ ਦਾ ਰੌਲਾ ਪਾ ਰਹੇ ਆ ਨਾ, ਤਾਂ ਦੂਜਿਆਂ ਨੂੰ ਨਿੰਦ ਰਹੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਮਰ ਦਾ ਲਿਹਾਜ਼ ਕਰਦੇ ਹਾਂ ਅਸੀਂ, ਨਹੀਂ ਤਾਂ ਸਾਨੂੰ ਵੀ ਬਹੁਤ ਜ਼ਬਾਨ ਲੜਾਣੀ ਆਉਂਦੀ ਹੈ, ਸਾਨੂੰ ਵੀ ਬੜੀਆਂ ਡਿਬੇਟਾਂ ਕਰਨੀਆਂ ਆਉਂਦੀਆਂ। ਜੇ ਕਦੀ ਕੋਈ ਵਹਿਮ ਕੱਢਣਾ ਹੋਵੇ ਨਾ ਕਿ ਤੁਸੀਂ ਬਹੁਤ ਸੁਥਰੇ ਹੋ ਤੇ ਗੱਲਾਂ ਗੱਲਾਂ 'ਚ ਇਨਡਾਇਰੈਕਟਲੀ ਸਾਡੇ ਤੇ ਤਵੇ ਲਾਉਂਦੇ ਹੋ, ਕਦੀ ਟਾਈਮ ਕੱਢ ਕੇ 7 ਤੋਂ 9 ਇੱਥੇ ਆ ਕੇ ਮਿਲ ਲਿਓ। ਅਸੀਂ ਪੀਜੀਆਈ ਦਾ ਰੌਲਾ ਅੱਜ ਨਹੀਂ ਪਾਣਾ ਸ਼ੁਰੂ ਕੀਤਾ, 10 ਸਾਲਾਂ ਤੋਂ ਪਾ ਰਹੇ ਹਾਂ। ਆ ਜਿੰਨੇ ਵੀ ਮਰੀਜ਼ ਸਾਡੇ ਕੋਲ ਆਉਂਦੇ ਨੇ, ਅਸੀਂ ਪ੍ਰਾਈਵੇਟ ਹਸਪੀਟਲ ਇਲਾਜ ਪਰਹੇਜ਼ ਕਰਦੇ ਹਾਂ ਕਿਸੇ ਦਾ ਕਰਾਈਏ ਨਾ ਕਰਾਈਏ, ਸਰਕਾਰੀ ਹੀ ਭੇਜਦੇ ਹਾਂ। ਬਸ ਲੋਕਾਂ ਨੂੰ ਥੋੜੀ ਜਿਹੀ ਹੁਣ ਸਵਾਦ ਸੁਣਨ ਦੀ ਆਦਤ ਹੈ, ਕੋਈ ਅਨਮੋਲ ਨੂੰ ਟਿਕਾ ਕੇ ਗਾਲ ਕੱਢੇ ਜਦੋਂ, ਤਾਂ ਲੋਕ ਜ਼ਿਆਦਾ ਸੁਣਨਾ ਪਸੰਦ ਕਰਦੇ ਨੇ। ਔਰ ਸਾਡੇ ਵਰਗੇ ਜਦੋਂ ਇੱਕੋ ਚੀਜ਼ ਨੂੰ ਬਾਰ-ਬਾਰ ਰੋਜ਼ ਬੋਲ ਰਹੇ ਨੇ, ਲੋਕ ਨਹੀਂ ਸੁਣਦੇ। ਆ ਰੋਜ਼ ਮੇਰੀਆਂ ਤੁਸੀਂ ਜਾ ਕੇ Ek Zaria ਤੇ ਵੀਡੀਓਜ਼ ਦੇਖ ਲਓ, ਜਿਹਦੇ 'ਚ ਤਾਂ ਮੈਂ ਮਰੀਜ਼ ਦੀ ਹੈਲਪ ਦੀ ਗੱਲ ਕਰ ਰਿਹਾ, ਉਹ ਵੀਡੀਓਜ਼ ਦੇ ਲੱਖ ਵਿਊ, ਜਿਹਦੇ 'ਚ ਕੋਈ ਤਮਾਸ਼ਬੀਨੀ, ਕੋਈ ਮੇਰੇ ਖਿਲਾਫ ਬੋਲ ਰਿਹਾ, ਉਹਦੇ 5 ਮਿਲੀਅਨ ਵਿਊ। ਹੁਣ ਇਹਦਾ ਮਤਲਬ ਕੀ ਹੈ ਕਿ ਲੋਕ ਆਪ ਸਵਾਦ ਭਾਲਦੇ ਨੇ ਕਿ ਕੋਈ ਕੱਪੜਿਆਂ ਤੇ ਟਿੱਪਣੀ ਹੋਵੇ ਮੇਰੀ, ਕੋਈ ਘੜੀ ਤੇ ਟਿੱਪਣੀ ਹੋਵੇ, ਕੋਈ ਪੈਸੇ ਖਾਣ ਦੀ ਗੱਲ ਚੱਲੇ। ਉਹ ਲੋਕਾਂ ਨੂੰ ਸਵਾਦ ਦੀ ਆਦਤ ਪੈ ਚੁੱਕੀ ਹੈ। ਇਸ ਕਰਕੇ ਆ ਜਿਹੜੇ ਨਵੇਂ-ਨਵੇਂ ਬਰਸਾਤੀ ਡੱਡੂ ਸੋਸ਼ਲ ਮੀਡੀਆ ਤੇ ਨਿਕਲਦੇ ਨੇ ਨਾ ਕਿ ਐਂ ਹੋ ਗਿਆ ਜੀ, ਆਹ ਕਿਉਂ ਨਹੀਂ ਕਰਦੀ NGO, ਐ ਕਿਉਂ ਨਹੀਂ ਕਰਦੀ, ਕਦੀ ਸਮਾਂ ਕੱਢ ਕੇ ਆ ਕੇ ਬੈਠੋ ਨਿਮਰਤਾ ਦੇ ਨਾਲ ਤੇ ਕੰਸਿਸਟੈਂਸੀ ਨਾਲ ਬੈਠੋ, ਰੋਜ਼ ਬੈਠੋ। ਸਾਲ 'ਚ ਇੱਕ ਦਿਨ ਉੱਠ ਕੇ ਕੋਈ ਕੈਂਪ ਲਾਤਾ, ਬਹਾਦਰੀ ਮਾਰਤੀ, ਉਹ ਵੀ ਮੈਂ ਚਲੋ ਉਹਨੂੰ ਵੀ ਸੇਵਾ ਹੀ ਗਿਣਦਾ, ਪਰ ਉਹ ਬਹੁਤ ਸੌਖੀ ਹੈ। ਰੋਜ਼ ਆ ਕੇ ਇੱਕੋ ਇੰਟੈਂਸ਼ਨ ਨਾਲ, ਇੱਕੋ ਦਿਮਾਗ ਰੱਖ ਕੇ, ਸਾਰੀਆਂ ਚੀਜ਼ਾਂ ਸਾਈਡ ਤੇ ਰੱਖ ਕੇ ਆਣਾ, ਬੈਠਣਾ, ਦੇਖਣਾ, ਸੁਣਨਾ ਬਹੁਤ ਔਖਾ ਕੰਮ ਹੈ। ਇਸ ਕਰਕੇ ਮੇਰੇ ਲੋਕਾਂ ਨੂੰ ਬੇਨਤੀ ਹੈ ਜਿਹੜੇ ਸਾਡੇ ਤੇ ਇਤਬਾਰ ਕਰਦੇ ਨੇ, ਐਵੇਂ ਨਾ ਇਹਨਾਂ ਦੀ ਗੱਲਾਂ 'ਚ ਆਇਆ ਕਰੋ। ਇਹ ਸਾਰੇ ਅਟੈਂਸ਼ਨ ਸੀਕਰ ਨੇ, ਵਿਊਜ਼ ਦੇ ਭੁੱਖੇ ਨੇ, ਵਾਹ ਵਾਹ ਦੇ ਭੁੱਖੇ ਨੇ। ਬਸ ਇਹਨਾਂ ਨੂੰ ਪਤਾ ਲੱਗ ਗਿਆ ਸੋਸ਼ਲ ਮੀਡੀਆ ਤੇ ਦੂਜੇ ਦੀ ਬਦਨਾਮੀ ਕਰਕੇ ਕਿੱਦਾਂ ਮਸ਼ਹੂਰੀ ਖੱਟਣੀ ਆ। ਆਂਦਾ ਮੈਨੂੰ ਵੀ ਸਾਰਾ ਕੁਝ ਹੈਗਾ, ਪਰ ਮੇਰੀ ਆਤਮਾ ਨਹੀਂ ਗਵਾਹੀ ਦਿੰਦੀ, ਕਿਉਂਕਿ ਮੈਂ ਹੁਣ ਥੋੜਾ ਜਿਹਾ ਸ਼ਾਂਤ ਰਹਿਣਾ ਸ਼ੁਰੂ ਕਰਤਾ। ਪਹਿਲਾਂ ਮੈਂ ਵੀ ਬੜਾ ਉਛਲ ਪਛਲ ਇਹ ਉਹ, ਫਿਰ ਉਹਨੂੰ ਲੱਗਿਆ ਨਹੀਂ ਯਾਰ ਕੀ ਲੋੜ ਹੈ, ਆਪਾਂ ਰੋਜ਼ ਚੱਲਣਾ। ਹੁਣ ਇੱਕ ਬੰਦਾ ਜਿਹੜਾ ਬਿਜ਼ੀ ਹੈ ਵਿਚਾਰਾ, ਉਹ ਕਿਸੇ ਨਾਲ ਕੀ ਪੰਗਾ ਲਏਗਾ? ਉਹ ਜਿਹੜਾ ਹੈ ਹੀ ਵਿਹਲਾ, ਉਹ ਰੋਜ਼ ਕਿਸੇ ਨਾ ਕਿਸੇ ਵੱਜਣ ਦੀ ਸੋਚਦਾ ਕਿ ਅੱਜ ਮੈਂ ਇਹਦੇ ਨਾਲ ਪੰਗਾ ਲੈ ਲਾਂ, ਅੱਜ ਮੈਂ ਇਹਦੇ ਨਾਲ ਪੰਗਾ ਲੈ ਲਾਂ, ਅੱਜ ਮੈਂ ਉਹਨੂੰ ਬੋਲਣਾ। ਕਦੀ ਕੋਈ ਕਮੈਂਟ ਕਰ ਦਿੰਦਾ, ਕਦੀ ਕੋਈ ਕਮੈਂਟ ਕਰ ਦਿੰਦਾ। ਬਹੁਤਾ ਹੀ ਕਮੈਂਟ ਕਰਨ ਦਾ ਸ਼ੌਂਕ ਹੈ।
ਆ ਮੈਂ ਓਪਨ ਮਾਰਕੀਟ ਦੇ ਵਿੱਚ, ਲੁਧਿਆਣੇ ਬੜੀ ਓਪਨ ਮਾਰਕੀਟ ਹੈ, ਸ਼ਰੇਆਮ ਇੱਥੇ ਕੋਈ ਵੀ ਆ ਕੇ ਮੈਨੂੰ ਮਿਲ ਸਕਦਾ। ਆਪਣਾ ਮਾਈਕ ਔਨ ਕਰਕੇ, ਕੈਮਰਾ ਔਨ ਕਰਕੇ ਕਦੀ ਮੇਰੇ ਨਾਲ ਆ ਕੇ ਬੈਠੇ ਹੋ, ਫਿਰ ਆਪਾਂ ਸਵਾਲ ਜਵਾਬ ਕਰਾਂਗੇ। ਘਰ ਬੈਠੇ ਜਾਂ ਬਾਹਰਲੀ ਕੰਟਰੀਆਂ 'ਚ ਬੈਠੇ ਵੀਡੀਓ ਬਣਾਉਣੀਆਂ ਮੇਰੇ ਤੇ ਬੜੀਆਂ ਸੌਖੀਆਂ, ਜਾਂ ਕਿਸੇ ਤੇ ਕਮੈਂਟ ਕਰਨਾ ਬੜਾ ਸੌਖਾ ਹੈ ਕਿ ਉਹ NGO ਖਾ ਗਈ, ਉਹ NGO ਖਾ ਗਈ, ਉਹ NGO ਖਾ ਗਈ। ਬਈ NGO ਬਣੋ ਵੀ ਨਾ, ਸਾਡਾ ਕਿਹੜਾ ਦਿਲ ਕਰਦਾ ਬਾਈ ਅਸੀਂ ਵੀ ਆਪਣੇ ਕਾਰੋਬਾਰ ਕਰੀਏ, ਬਿਜ਼ਨਸ ਕਰੀਏ, ਸਾਡੀਆਂ ਵੀ ਉਮਰਾਂ ਹੋ ਰਹੀਆਂ, ਸਾਨੂੰ ਵੀ ਇੱਕੋ ਹੀ ਜ਼ਿੰਦਗੀ ਮਿਲੀ ਜਿਹੜੀ ਤੁਹਾਨੂੰ ਮਿਲੀ। ਬਸ ਜਿਹੜੀ ਮਹਾਰਾਜ ਨੇ ਸੇਵਾ ਸਾਡੇ ਕੋਲ ਲੈਣੀ ਆ ਉਹ ਤਾਂ ਮਹਾਰਾਜ ਨੇ ਲੈਣੀ ਆ, ਔਰ ਅਸੀਂ ਹੱਸ ਕੇ ਕਰੀਏ, ਰੋ ਕੇ ਕਰੀਏ। ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਐਵੇਂ ਕਿਸੇ ਦੀ ਗੱਲਾਂ 'ਚ ਨਾ ਆਇਆ ਕਰੋ। ਇਹ ਜਿਹੜੇ ਲੋਕ ਨੇ ਨਾ, ਕੁਝ ਲੋਕ ਨੇ, ਇਹਨਾਂ ਨੂੰ ਆਦਤ ਪੈ ਗਈ ਵਿਊ ਲੈਣ ਦੀ, ਤਾਂ ਇਹ ਵਿਊ ਲੈਣ ਦੇ ਲਈ ਹਰ ਹੱਦ ਤੱਕ ਗਿਰਦੇ ਨੇ, ਭਾਵੇਂ ਉਹਦੇ 'ਚ ਅਨਮੋਲ ਦਾ ਨਾਮ ਲੈਣਾ ਪਵੇ, ਭਾਵੇਂ ਸੈਲੀਬ੍ਰਿਟੀਆਂ ਦਾ ਨਾਮ ਲੈਣਾ ਪਵੇ, ਕਿਉਂਕਿ ਸੌਖਾ ਹੈ ਨਾ, ਕਿਸੇ ਨੂੰ ਵੀ ਗਾਲ ਕੱਢ ਦੋ, ਲੋਕ ਸੁਣਨਾ ਸ਼ੁਰੂ ਕਰ ਦੇਣਗੇ, ਅੱਛਾ ਇਹਨੇ ਉਹਨੂੰ ਗਾਲ ਕੱਢੀ। ਤਾਂ ਮੈਨੂੰ ਲੱਗਦਾ ਕਿ ਇਹ ਸਿਆਣੀ ਗੱਲ ਨਹੀਂ ਹੈ। ਔਰ ਜਿਹੜੇ ਆ ਹਸਪੀਟਲਾਂ ਦੇ ਰੌਲੇ ਪਾਉਂਦੇ ਨੇ ਜੀ ਅਨਮੋਲ ਆਹ ਨਹੀਂ ਕਰਦਾ, Ek Zaria ਆਹ ਨਹੀਂ ਕਰਦੀ, ਉੱਥੇ ਨਹੀਂ ਕਰਦੀ, ਉਹ ਕਦੀ ਟਾਈਮ ਕੱਢ ਕੇ ਆ ਜਾਓ ਮਾਡਲ ਟਾਊਨ ਲੁਧਿਆਣੇ 7 ਤੋਂ 9 ਸ਼ਾਮ ਨੂੰ 365 ਦਿਨ। ਦੀਵਾਲੀ ਆ ਰਹੀ ਹੈ 2-4 ਦਿਨਾਂ ਦੇ ਵਿੱਚ, ਪਤਾ ਨਹੀਂ 20 ਦੀ ਹੈ ਕਿ 21 ਦੀ ਹੈ, ਕਨਫਿਊਜ਼ ਨੇ ਲੋਕ, ਉਦੋਂ ਵੀ ਮੈਂ ਇੱਥੇ ਹੀ ਮਿਲਣਾ 7 ਤੋਂ 9 ਮਾਡਲ ਟਾਊਨ ਲੁਧਿਆਣੇ। ਜਿਹਨੂੰ ਕੋਈ ਜ਼ਿਆਦਾ ਢਿੱਡ ਪੀੜ ਹੁੰਦੀ ਹੈ, ਕੋਈ ਮੇਰੇ ਕੱਪੜਿਆਂ ਨੂੰ ਲੈ ਕੇ, ਕੋਈ ਇਹ ਚੀਜ਼ ਨੂੰ ਲੈ ਕੇ ਕਿ NGO ਵਾਲੇ ਕੱਪੜੇ ਕਿੱਥੋਂ ਪਾਉਂਦੇ ਨੇ, ਜੇ ਮੈਨੂੰ ਟਾਰਗੇਟ ਕਰਦੇ ਹੋ ਤਾਂ ਟਾਈਮ ਕੱਢ ਕੇ ਆ ਜਾਓ। ਕੈਮਰਾ ਵੀ ਤੁਹਾਡਾ, ਮਾਈਕ ਵੀ ਤੁਹਾਡਾ, ਲਾਈਵ ਕਰਕੇ ਆਈਓ ਨਾਲੇ, ਪਰ ਬੰਦ ਨਾ ਕਰਿਓ। ਪਹਿਲਾਂ ਤੁਸੀਂ ਤਸੱਲੀ ਨਾਲ ਸਵਾਲ ਪੁੱਛ ਲਿਓ, ਮੈਂ ਆਪਣੇ ਜਵਾਬ ਦੇ ਦੂੰਗਾ, ਬਾਕੀ ਉਹ ਸੰਗਤ ਤੈਅ ਕਰੇਗੀ ਮੇਰੇ ਜਵਾਬਾਂ 'ਚ ਦਮ ਹੈ ਕਿ ਨਹੀਂ ਹੈ, ਉਹਨਾਂ ਨੇ ਮੇਰੇ ਜਵਾਬ ਨੂੰ ਮੰਨਣਾ ਕਿ ਨਹੀਂ ਮੰਨਣਾ, ਉਹਨਾਂ ਦੀ ਮਰਜ਼ੀ ਹੈ। ਪਰ ਮੇਰੇ ਜਵਾਬ ਸੱਚੇ ਤੇ ਕਰਾਰੇ ਹੋਣਗੇ, ਪਰ ਫਿਰ ਮੇਰੇ ਵੀ ਸਵਾਲ ਹੋਣਗੇ। ਇਸ ਕਰਕੇ ਕਿਸੇ ਤੇ ਉਂਗਲੀ ਕਰਨਾ ਬੜਾ ਸੌਖਾ ਹੈ, ਪਰ ਰੋਜ਼ ਸ਼ਾਮ ਨੂੰ ਟਾਈਮ ਕੱਢ ਕੇ ਆਪਣੀ ਸਾਰੀ ਜ਼ਿੰਦਗੀ ਦੀ ਭੱਜ ਦੌੜ ਸਾਈਡ ਤੇ ਰੱਖ ਕੇ ਆਉਣਾ, ਔਰ ਪੂਰੀ ਟੀਮ Ek Zaria ਫਾਊਂਡੇਸ਼ਨ ਦੀ ਪਿਛਲੇ 10 ਸਾਲਾਂ ਤੋਂ ਰੋਜ਼ ਆ ਰਹੀ ਹੈ। 10ਵੀਂ 11ਵੀਂ ਦੀਵਾਲੀ ਹੈ ਜਿਹੜੀ ਅਸੀਂ ਇੱਥੇ ਮਨਾਉਣ ਜਾ ਰਹੇ ਹਾਂ ਹੁਣ ਸੋਮ ਮੰਗਲਵਾਰ, ਆਇਓ ਟਾਈਮ ਕੱਢ ਕੇ। ਇਸ ਕਰਕੇ ਅਸੀਂ ਜਿੰਨੇ ਵੀ ਮਰੀਜ਼ ਇੱਥੇ ਸਾਡੇ ਕੋਲ ਆਉਂਦੇ ਨੇ, ਅਸੀਂ ਤਸੱਲੀ ਬਖਸ਼ ਬਹਿ ਕੇ ਸੁਣਦੇ ਹਾਂ ਉਹਨਾਂ ਕੋਲ, ਔਰ ਜਿੰਨੇ ਕੁ ਸਾਡੇ ਕੋਲ ਮਰੀਜ਼ ਆਉਂਦੇ ਨੇ, ਜਿੰਨੇ ਕੁ ਡੋਨਰ ਆਉਂਦੇ ਨੇ, ਉਹਨਾਂ ਨੂੰ ਐਵਰੇਜ ਆਪਸ 'ਚ ਮਿਲਵਾ ਦਿੰਦੇ ਹਾਂ ਅਸੀਂ। ਔਰ ਜੇ ਕਿਸੇ ਡੋਨਰ ਕੋਲ ਸਮਾਂ ਹੁੰਦਾ ਤਾਂ ਅਸੀਂ ਉਹਨੂੰ ਇਹ ਵੀ ਕਹਿੰਦੇ ਕਿ ਸਾਡੇ ਕੋਲ ਬਹਿ ਕੇ ਦੇਖੋ ਤੁਸੀਂ ਕਿਵੇਂ ਮਰੀਜ਼ ਆਉਂਦਾ ਹੈ, ਕਿਵੇਂ ਮਰੀਜ਼ ਜਿੱਦ ਕਰਦਾ ਕਿ ਮੇਰਾ ਤਾਂ ਪ੍ਰਾਈਵੇਟ ਹੀ ਇਲਾਜ ਕਰਾਓ, ਕਿਵੇਂ ਮਰੀਜ਼ ਕਹਿੰਦਾ ਜੀ ਮੇਰਾ ਤਾਂ ਆ ਇੱਥੋਂ ਨਹੀਂ, ਐ ਨਹੀਂ ਕਰਨਾ। ਫਿਰ ਜਦੋਂ ਮਰੀਜ਼ ਦੀ ਮਦਦ ਨਹੀਂ ਹੁੰਦੀ ਕਿਸੇ ਰੀਜ਼ਨਸ ਕਰਕੇ, ਫਿਰ ਉਹ ਮਰੀਜ਼ ਕਰਕੇ ਇੰਟਰਵਿਊ ਕਰਦਾ ਜਾ ਕੇ, ਉਹ ਇੰਟਰਵਿਊ ਵਾਲਿਆਂ ਨੂੰ ਵਿਊ ਮਿਲ ਜਾਂਦੇ ਆ ਕਿ ਦੇਖੋ ਜੀ ਅਨਮੋਲ ਨੇ ਤੇ ਇਹਦੀ ਹੈਲਪ ਹੀ ਨਹੀਂ ਕੀਤੀ। ਯਾਰ ਤੁਸੀਂ ਕਰ ਲਓ, ਸਮਾਜ ਸਭ ਦਾ ਸਾਂਝਾ ਹੀ ਹੈ, ਤੁਸੀਂ ਖੋਲੋ NGO, ਸਾਡੀ ਬਹੁਤ ਵੱਡੀ ਮਾਰਕੀਟ ਹੈ, ਤੁਸੀਂ ਇੱਕ ਕੁਰਸੀ ਉੱਧਰ ਲਾ ਲਓ, ਜਿਹੜੇ ਮਰੀਜ਼ਾਂ ਦੀ ਅਸੀਂ ਮਦਦ ਨਹੀਂ ਕਰ ਪਾਉਂਦੇ ਤੁਸੀਂ ਉਹਨਾਂ ਦੀ ਮਦਦ ਕਰੋ, ਖੱਟੋ ਸ਼ਾਬਾਸ਼ੀ। ਪਰ ਆ ਇੱਕ ਡੰਡਾ ਜਿਹਾ ਲੈ ਕੇ ਘਰੇ ਕਿਸੇ ਦੇ ਜਾ ਕੇ ਮਹਾਨ ਬਣਨਾ ਬੜਾ ਸੌਖਾ ਯਾਰ। ਤਾਂ ਮੈਂ ਰਿਕੁਐਸਟ ਕਰਨਾ ਚਾਹੁੰਦਾ ਸੰਗਤ ਅੱਗੇ, ਇਹਨਾਂ ਲੋਕਾਂ ਦੀ ਗੱਲਾਂ 'ਚ ਨਾ ਆਇਆ ਕਰੋ, ਇਹ ਅਟੈਂਸ਼ਨ ਸੀਕਰ ਨੇ, ਇਹਨਾਂ ਕੋਲ ਆਪਣੀ ਅੱਛਾਈ ਦਿਖਾ ਕੇ ਮਸ਼ਹੂਰ ਨਹੀਂ ਹੋਇਆ ਜਾਂਦਾ, ਇਸ ਕਰਕੇ ਦੂਜੇ ਦੀ ਲੱਤਾਂ ਖਿੱਚ ਕੇ ਮਸ਼ਹੂਰ ਹੋਣਾ ਚਾਹੁੰਦੇ ਨੇ। ਚੈਨਲ ਨਹੀਂ ਚੱਲਦੇ, ਲੋਕਾਂ ਦੀ ਵਾਹ ਵਾਹੀ ਨਹੀਂ ਹੁੰਦੀ, ਸਮਾਂ ਕੱਢਣਾ ਪੈਂਦਾ ਨਾ ਆਪਣੀ ਆਪਣੀ ਕਹਿੰਦੇ ਜ਼ਿੰਦਗੀ ਦੀ ਲਕੀਰ ਵੱਡੀ ਕਰਨੀ ਪਵੇ ਤਾਂ ਮਿਹਨਤ ਚਾਹੀਦੀ ਹੈ। ਇਸ ਤੋਂ ਵਧੀਆ ਦੂਜੇ ਦੀ ਲਕੀਰ ਮਟੇਣੀ ਸ਼ੁਰੂ ਕਰ ਦਿਓ, ਆਪਣੀ ਆਪੇ ਹੀ ਵੱਡੀ ਹੋ ਜਾਣੀ। ਤਾਂ ਲੋਕਾਂ ਨੇ ਉਹ ਤਰੀਕਾ ਫੜਿਆ ਹੋਇਆ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਾਣੇ ਅਣਜਾਣੇ 'ਚ ਜੇ ਤੁਹਾਡੀ ਇੰਟੈਂਸ਼ਨ ਕਲੀਅਰ ਹੈ ਨਾ, ਤਾਂ ਪਹਿਲਾਂ Ek Zaria ਨੂੰ ਚੰਗੀ ਤਰ੍ਹਾਂ ਪਛਾਣੋ, ਦੇਖੋ ਕਿ ਕਿਵੇਂ ਕੰਮ ਕਰਦੇ ਆ, ਕੀ ਪ੍ਰੋਟੋਕਾਲਸ ਹੈ, ਕਿੱਦਾਂ ਮਰੀਜ਼ ਆਉਂਦੇ ਨੇ, ਕਿੱਦਾਂ ਡੋਨਰ ਆਉਂਦੇ ਨੇ, ਕਿੱਦਾਂ ਐਡਾ ਵੱਡਾ ਸੈਟਅਪ ਚੱਲ ਰਿਹਾ। ਐਵੇਂ ਨਾ ਘਰ ਬੈਠੇ ਜਬਲੀਆਂ ਮਾਰਦੇ ਰਿਹਾ ਕਰੋ। ਔਰ ਮੈਂ ਇਹ ਕਰੋੜਾਂ ਵਾਰੀ ਸਫਾਈਆਂ ਦੇ ਚੁੱਕਾ ਕਿ ਮੈਂ ਆਪਣੀ ਲਾਈਫ ਦੇ ਵਿੱਚ Ek Zaria ਦੇ ਵਿੱਚੋਂ ਕਦੀ ਗੱਡੀ 'ਚ ਇੱਕ ਧੇਲੀ ਦਾ ਤੇਲ ਵੀ ਨਹੀਂ ਪਵਾਇਆ। ਤਨਖਾਹ ਲੈਣੀ ਤਾਂ ਹੋਰ, ਘੁੰਮਣਾ ਫਿਰਨਾ, ਕੱਪੜੇ ਕੁਪੜੇ ਤਾਂ ਬਹੁਤ ਦੂਰ ਦੀ ਗੱਲ ਹੈ। ਕੋਈ ਵੀ ਨਹੀਂ, ਕੋਈ ਟੀਮ ਮੈਂਬਰ ਸਾਡਾ ਇੱਦਾਂ ਦਾ ਨਹੀਂ ਹੈਗਾ। ਇਸ ਕਰਕੇ ਘਰ ਬੈਠੇ ਨਾ ਜੱਜਮੈਂਟ ਕਰਦੇ ਰਿਹਾ ਕਰੋ ਜੀ, ਉਹ ਖਾ ਗਏ, ਆਹ ਖਾ ਗਏ। ਤੁਸੀਂ ਖਾ ਲਓ ਆ ਕੇ, ਨਾਲੇ ਸਾਨੂੰ ਰੋਕੋ ਇੱਥੇ ਆ ਕੇ। ਮਾਡਲ ਟਾਊਨ ਲੁਧਿਆਣੇ, ਸ਼ਾਮੀ 7 ਤੋਂ 9। ਬਹੁਤ ਧੰਨਵਾਦ ਤੇ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਇਸ ਵੀਡੀਓ ਦੀ ਬਹੁਤ ਲੋੜ ਹੈ। ਇਹੀ ਤੁਹਾਡੇ ਲਈ ਬੜੀ ਵੱਡੀ ਸੇਵਾ ਹੋਏਗੀ। ਧੰਨਵਾਦ।